ਅੱਜ ਘਰ ਜਾ ਕੇ ਜ਼ਰੂਰ ਪੜ੍ਹਿਓ ਪੂਰਾ ਚੈਪਟਰ। ਯੂਹੰਨਾ ਦੀ ਅੰਜੀਲ 14 ਅਧਿਆਏ ਨਵੇਂ ਨੇਮ ਦੇ ਅੰਦਰ ਹੈ, ਲੂਕਾ ਦੀ ਅੰਜੀਲ ਤੋਂ ਅੱਗੇ ਹੈ। ਹਾਂਜੀ।
ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ।
ਪ੍ਰਭੂ ਯਿਸੂ ਮਸੀਹ ਹੈ।
ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ।
ਪ੍ਰਭੂ ਯਿਸੂ ਮਸੀਹ ਕਹਿ ਰਹੇ ਹੈ, ਪ੍ਰਭੂ ਯਿਸੂ ਮਸੀਹ ਕਹਿੰਦੇ ਹੈ, ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ,
ਤਾਂ ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ।
ਦੁਬਾਰਾ ਪੜ੍ਹ ਦਿਓ, ਕੀ ਲਿਖਿਆ?
ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ।
ਲਿਖਿਆ ਜੇਕਰ, ਮਤਲਬ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ,
ਤਾਂ ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ।
ਤੁਸੀਂ ਮੇਰੇ ਹੁਕਮਾਂ ਦੀ ਕੀ ਕਰੋਗੇ?
ਪਾਲਣਾ ਕਰੋਗੇ।
ਜੇ ਮੈਨੂੰ ਪਿਆਰ, ਸੁਣ ਰਿਹਾ ਸਾਰਿਆਂ ਨੂੰ, ਸੇਵਾਦਾਰਾਂ ਨੂੰ ਬਿਠਾ ਦਿਓ ਇੱਧਰ ਉੱਧਰ, ਸਭ ਬੈਠ ਜਾਓ ਆਪਣੇ ਸਥਾਨ ਤੇ। ਕੁਛ ਨਹੀਂ, ਗਰਮੀ ਗੁਰਮੀ ਸਭ ਬੈਠ ਜਾਓ ਆਪਣੇ ਸਥਾਨ ਦੇ ਉੱਪਰ, ਸਭ ਧਿਆਨ ਦਿਓ। ਨਰਕ ਤੋਂ ਵੱਧ ਕੇ ਕੋਈ ਕਿਤੇ ਗਰਮੀ ਨਹੀਂ, ਪਰ ਜੇ ਤੁਸੀਂ ਵਚਨ ਸੁਣ ਕੇ ਆਪਣੀ ਜ਼ਿੰਦਗੀ ਨੂੰ ਨਰਕ ਜਾਣ ਤੋਂ ਬਚਾ ਲਿਆ, ਆਪਣੇ ਬੱਚਿਆਂ ਨੂੰ ਨਰਕ ਚੋਂ ਕੱਢ ਲਿਆ, ਤੇ ਇਸ ਤੋਂ ਵੱਡੀ ਜਿੱਤ ਕੋਈ ਨਹੀਂ ਹੋਏਗੀ। ਕੀ ਲਿਖਿਆ? ਦੁਬਾਰਾ ਪੜ੍ਹੋ, ਸਭ ਸੇਵਾਦਾਰ ਵੀ ਸਭ ਧਿਆਨ ਨਾਲ ਸੁਣਾਂਗੇ, ਮੈਂ ਵੀ ਵਿੱਚ ਹੀ ਸੁਣ ਰਿਹਾ।
ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ।
ਪ੍ਰਭੂ ਯਿਸੂ ਜੀ ਦੇ ਸ਼ਬਦ ਹੈ, ਕਹਿੰਦੇ ਜੇਕਰ ਤੁਸੀਂ ਮੈਨੂੰ ਪਿਆਰ ਕਰਦੇ ਹੋ,
ਤਾਂ ਤੁਸੀਂ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ।
ਤੁਸੀਂ ਮੇਰੇ ਹੁਕਮਾਂ ਦੀ ਕੀ ਕਰੋਗੇ?
ਪਾਲਣਾ ਕਰੋਗੇ।
ਕੀ ਕਰੋਗੇ?
ਪਾਲਣਾ।
ਬੋਲੋ, ਜੇ ਤੁਸੀਂ ਮੈਨੂੰ, ਪ੍ਰਭੂ ਯਿਸੂ ਜੀ ਨੇ ਕਿਹਾ, ਬੋਲੋ, ਪ੍ਰਭੂ ਯਿਸੂ ਜੀ ਨੇ ਕਿਹਾ, ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤੇ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ।
ਪਾਲਣਾ ਕਰੋਗੇ।
ਕਿਹੜੇ ਹੁਕਮ? ਕਿਹੜੇ ਹੁਕਮ? ਕਿਹੜੇ ਹੁਕਮ ਭਲਾ? ਕਿ ਜੇ ਤੁਹਾਨੂੰ ਕੋਈ ਇੱਕ ਗਾਲ ਕੱਢੇ, ਤੁਸੀਂ 10 ਕੱਢਣੀ ਆ ਉਹਨੂੰ। ਜੇ ਤੇਰੇ ਕੋਈ ਮਾੜੀ ਜਿਹੀ ਚਪੇੜ ਲੈ ਕੇ ਆਵੇ, ਤੂੰ ਉਹਦੀਆਂ ਲੱਤਾਂ ਤੋੜ ਕੇ ਉਹਨੂੰ ਮੰਜੇ ਤੇ ਪਾਉਣਾ ਹੈ। ਹੈਂ? ਸਿਰ ਹਿਲਾ ਰਹੇ, ਕਹਿੰਦੇ ਨਹੀਂ, ਇਹ ਨਹੀਂ। ਪਰ ਆਪਾਂ ਕਰਦੇ ਤੇ ਇਹੀ ਪਏ ਆਂ।
ਹਰ ਬੰਦਾ ਇੱਕੋ ਹੀ ਗੱਲ ਕਰਦਾ, ਜਿਹਨੂੰ ਵੀ ਪੁੱਛ ਲਓ ਉਹ ਇੱਕੋ ਗੱਲ ਕਹਿੰਦੇ, ਮਾੜਾ ਜਿਹਾ ਵੀ ਕੁਛ ਹੋ ਜੇ ਕਹਿੰਦੇ ਤੈਨੂੰ ਮਾਰ ਕੇ ਛੱਡਣਾ ਅੱਜ। ਲੈ ਦੱਸੋ, ਕੁਛ ਵੀ ਹੋ ਜੇ, ਭਾਵੇਂ ਪਤਨੀ ਹੋਵੇ, ਮਾਂ ਪਿਓ, ਕੁਛ ਵੀ ਹੋਵੇ, ਮਾੜਾ ਜਿਹਾ ਵੀ ਕੁਛ ਹੋ ਗਿਆ ਕਹਿੰਦੇ ਤੈਨੂੰ ਹੁਣ ਛੱਡਣਾ ਨਹੀਂ। ਕੀ ਕਰਨਾ ਤੈਨੂੰ ਹੁਣ? ਮਾਰ ਕੇ ਛੱਡਣਾ। ਕੀ ਕਰਨਾ? ਤੇ ਮਾਰ ਦੋ, 20 ਸਾਲ ਉੱਥੇ ਬੈਠਾ ਰਹੀਂ ਦਾਲ ਪੀਂਦਾ ਜੇਲ੍ਹ ਦੀ। ਅਰੇ ਉਹਨੂੰ ਪੁੱਛ ਕੇ ਵੇਖੋ ਉਹ ਕੀ ਤਰਲੇ ਮਿੰਨਤਾਂ ਕਰ ਰਿਹਾ ਹੁਣ ਜ਼ਿੰਦਗੀ 'ਚ, ਕਹਿੰਦਾ ਕਦੇ ਇਦਾਂ ਦਾ ਕੰਮ ਨਹੀਂ ਕਰੂੰਗਾ, ਪਤਾ ਨਹੀਂ ਕਿਹੜਾ ਭੂਤ ਵੜ ਗਿਆ ਸੀ ਮੇਰੇ 'ਚ, ਮੈਂ ਗੋਲੀ ਚਲਾਤੀ, ਮੈਂ ਮਾਰ ਬੈਠਾ। ਪ੍ਰਭੂ ਯਿਸੂ ਕਹਿੰਦੇ ਜੇ ਮੈਨੂੰ ਪਿਆਰ ਕਰਦੇ ਆ ਤੇ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ। ਕਿਹੜੇ ਹੁਕਮ? ਕਿ ਗਾਲ ਦੇ ਬਦਲੇ ਗਾਲ ਨਹੀਂ ਕੱਢਣੀ। ਤੁਹਾਨੂੰ ਸ਼ਰਾਪ ਦੇਣ ਵਾਲਿਆਂ ਨੂੰ ਕੀ ਦੇਣਾ ਹੈ? ਦੁੱਗਣੇ ਸ਼ਰਾਪ ਦੇਣੇ ਉਹਨੂੰ, ਹਨਾ? ਜੇ ਤੁਹਾਨੂੰ ਕਿਸੇ ਨੇ ਇੱਕ ਸ਼ਰਾਪ ਦਿੱਤਾ ਤੇ ਕਿੰਨੇ ਸ਼ਰਾਪ ਦੇਣੇ ਉਹਨੂੰ? ਹਾਂ, ਕਹਿੰਦੇ ਨਹੀਂ, ਦੁੱਗਣੇ ਨਹੀਂ ਦੇਣੇ। ਮਤਲਬ ਤੁਹਾਨੂੰ ਸ਼ਰਾਪ ਦੇਣ ਵਾਲਿਆਂ ਨੂੰ ਉਹਨਾਂ ਨੂੰ ਕੀ ਦੇਣੀ ਹੈ? ਪ੍ਰਭੂ ਤੈਨੂੰ ਬਲੈਸ ਕਰੇ, ਪ੍ਰਭੂ ਤੈਨੂੰ ਕੀ ਕਰੇ। ਔਰ ਜੇ ਤੇਰੇ ਕੋਈ ਇੱਕ ਗੱਲ ਤੇ ਚਪੇੜ ਮਾਰੇ ਤੇ ਕੀ ਕਰਨਾ? ਉਹਦੀ ਧੌਣ ਲਾਉਣੀ ਹੈ? ਨਹੀਂ, ਦੂਜੀ ਵੀ ਗੱਲ ਉਹਦੇ ਵੱਲ ਕਰਨੀ ਹੈ, ਭਰਾਵਾ ਆਪਦਾ ਹੋਰ ਠੰਡਾ ਕਰ ਲੈ, ਤੂੰ ਇੱਥੇ ਵੀ ਮਾਰ ਲੈ। ਕਿਹੜੇ ਹੁਕਮ? ਕਿ ਆਪਣੇ ਗੁਆਂਢੀ ਨੂੰ ਆਪਣੇ ਜਿਹਾ ਹੈ ਨਹੀਂ, ਉਹਨੂੰ ਸਭ ਤੋਂ ਵੱਡਾ ਦੁਸ਼ਮਣ ਸਮਝਣਾ ਹੈ। ਆਪਣੇ ਗੁਆਂਢੀ ਨੂੰ ਕੀ ਸਮਝਣਾ ਹੈ? ਸਭ ਤੋਂ ਵੱਡਾ ਦੁਸ਼ਮਣ। ਔਰ ਗੁਆਂਢੀ ਕਿਹਨੂੰ ਹੈ? ਗੁਆਂਢੀ ਅੱਜ ਤੱਕ ਪਤਾ ਹੀ ਨਹੀਂ ਕੌਣ ਹੈ। ਗੁਆਂਢੀ ਸਮਝਦੇ ਆ ਕਿ ਜਿਹੜਾ ਸਾਡੇ ਨਾਲ ਦਾ ਘਰ ਹੈ। ਉਹ ਗੁਆਂਢੀ ਕੋਈ ਵੀ ਹੋ ਸਕਦਾ। ਲਾਈਨ ਸਿਰ ਤੁਹਾਡੇ ਪੰਜ ਘਰ ਆ, ਤੁਸੀਂ ਪੰਜ ਭਰਾ, ਤਿੰਨ ਭਰਾ, ਤੁਹਾਡੇ ਨਾਲ ਦਾ ਗੁਆਂਢੀ ਹੈ, ਤੁਹਾਡੇ ਸੱਜੇ ਖੱਬੇ ਪਿੱਛੇ ਵੀ ਗੁਆਂਢੀ ਹੈ। ਇਹ ਕਿਉਂ ਗੱਲ ਪ੍ਰਭੂ ਯਿਸੂ ਮਸੀਹ ਨੂੰ ਕਹਿਣੀ ਪਈ? ਕਿਉਂਕਿ ਪੁਰਾਣਾ ਅਹਿਦਨਾਮਾ ਇਦਾਂ ਹੀ ਸੀ। ਪੁਰਾਣਾ ਕੀ ਸੀ? ਵਿਵਸਥਾ ਇਦਾਂ ਹੀ ਸੀ ਕਿ ਦੰਦ ਦੇ ਬਦਲੇ ਦੰਦ, ਜੇ ਕਤਲ ਹੋ ਜਾਂਦਾ ਸੀ ਤੇ ਕਤਲ ਦੇ ਬਦਲੇ ਕਤਲ ਸੀ, ਬਰਾਬਰ ਹੀ ਕਰਨਾ ਸਾਰਾ ਕੁਝ। ਪਰ ਪ੍ਰਭੂ ਯਿਸੂ ਆਏ, ਆ ਕੇ ਕਿਹਾ ਨਹੀਂ, ਹੁਣ ਨਹੀਂ, ਹੁਣ ਪੁਰਾਣਾ ਸਭ ਕੁਝ ਖਤਮ, ਹੁਣ ਗਾਲ ਦੇ ਬਦਲੇ ਗਾਲ ਨਹੀਂ, ਦੰਦ ਦੇ ਬਦਲੇ ਦੰਦ ਨਹੀਂ। ਜਿਹੜਾ ਤੁਹਾਨੂੰ ਸ਼ਰਾਪ ਦੇ ਉਹਨੂੰ ਆਸ਼ੀਸ਼ ਦੇਣੀ ਹੈ। ਤੁਹਾਡਾ ਕੋਈ ਕੁੜਤਾ ਮੰਗੇ ਉਹਨੂੰ ਚਾਦਰ ਵੀ ਦੇ ਦੇਣੀ, ਭਰਾਵਾ ਦੋਵੇਂ ਹੀ ਲੈ ਜਾ, ਤੇਰਾ ਸਰ ਜੇ ਤਾਂ।
ਜੇ ਤੇਰਾ ਗੁਆਂਢੀ ਭੁੱਖਾ ਹੈ ਤੇ ਉਹਨੂੰ ਖਵਾਉਣਾ ਹੈ। ਇਹ ਨਹੀਂ ਕਿ ਤਿਆਰੀ 'ਚ ਰਹਿਣਾ ਕਦੋਂ ਕੰਗਾਲ ਹੋਵੇ ਤੇ ਇਹਦਾ ਘਰ ਖਰੀਦੀਏ, ਇਹਦੀ ਜ਼ਮੀਨ ਖਰੀਦੀਏ, ਇਹਦੇ ਸਾਧਨ ਖਰੀਦੀਏ। ਨਾ, ਉਲਟ ਕਰਨਾ ਪੈਣਾ। ਪ੍ਰਭੂ ਯਿਸੂ ਕਹਿੰਦੇ ਉਹਦੇ ਲਈ ਪ੍ਰੇਅਰ ਕਿ ਪਰਮੇਸ਼ਵਰ, ਮੇਰਾ ਗੁਆਂਢੀ ਤਗੜਾ ਰਵੇ, ਸਿਹਤਮੰਦ ਰਵੇ, ਇਹਦੇ ਪੈਸੇ 'ਚ, ਜ਼ਮੀਨ 'ਚ, ਹਰ ਹਿੱਸੇ 'ਚ ਫਲਵੰਤ ਕਰ ਇਹਨੂੰ, ਕਿਉਂਕਿ ਜੇ ਗੁਆਂਢੀ ਫਲਵੰਤ ਰਹੇਗਾ ਤੇ ਤੁਹਾਡਾ ਵੀ ਸਿਰ ਨਹੀਂ ਖਾਏਗਾ ਉਹ। ਪਰ ਤੁਸੀਂ ਪ੍ਰੇਅਰ ਕਦੀ ਕੀਤੀ ਨਹੀਂ ਉਹਦੇ ਲਈ। ਆਪ ਜੇ ਕਿ ਗੱਡੀ, ਮੋਟਰਸਾਈਕਲ, ਕਾਰਾਂ ਇੰਨੇ ਹੋਏ ਪਏ ਆ ਕਿ ਮਾੜਾ ਮੋਟਾ ਜਦੋਂ ਰੋਡ ਤੇ ਜਾਣਾ, ਉੱਥੇ ਤੇ ਕੋਈ ਲੱਗਣਾ ਹੀ ਹੈ ਇੱਕ ਦੂਜੇ ਨਾਲ ਕਿਤੇ। ਜੇ ਕਿਸੇ ਨਾਲ ਲੱਗ ਗਿਆ ਤਾਂ ਵੀ ਖੈਰ ਨਹੀਂ, ਜੇ ਕਿਸੇ ਨੇ ਰਾਹ ਨਾ ਦਿੱਤਾ ਤਾਂ ਵੀ ਪੰਗਾ ਪਾ ਲੈਣਾ। ਔਰ ਕਈ ਇਦਾਂ ਦੇ ਆ, ਉਹ ਬਾਹਰੋਂ ਭੀੜ ਭੜੱਕੇ ਚੋਂ ਧੱਕੇ ਖਾ ਕੇ ਆ ਰਹੇ ਆ, ਹਾਰਨ ਹੁਰਨ ਵਜਾ ਕੇ ਆ ਰਹੇ ਆ, ਤੇ ਪਿੰਡ ਦੀ ਗਲੀ 'ਚ, ਘਰ ਦੀ ਗਲੀ 'ਚ ਆਉਂਦਿਆਂ ਜੇ ਰਾਹ ਨਾ ਨਾ ਮਿਲਿਆ ਤੇ ਹਾਰਨ ਮਾਰ ਮਾਰ ਕੇ ਤੰਗ ਕਰਨਾ ਘਰਦਿਆਂ ਬਾਹਰਦਿਆਂ ਨੂੰ, ਗੁਆਂਢੀਆਂ ਨੂੰ, ਆਂਢੀਆਂ ਨੂੰ, ਤੇ ਉਲਟਾ ਉਤਰ ਕੇ ਗੱਡੀ ਮੋਟਰਸਾਈਕਲ ਤੋਂ ਜਾ ਕੇ ਕਹਿਣਾ ਹੈ, ਉਹਨਾਂ ਦੇ ਗਲ ਪੈਣਾ ਹੈ ਕਿ ਮੈਨੂੰ ਰਾਹ ਨਹੀਂ ਮਿਲਿਆ ਆਉਂਦੇ ਨੂੰ, ਤੂੰ ਮਹਾਰਾਜਾ ਰਣਜੀਤ ਸਿੰਘ ਹੈ, ਰਾਹ ਨਹੀਂ ਮਿਲਿਆ, ਤੇ ਲੜਨਾ। ਉਹਦਾ ਨਤੀਜਾ ਕੀ? 1 ਮਿੰਟ ਦੇ ਅੰਦਰ ਜਾਂ ਤਾਂ ਮਾਰਤਾ ਜਾਂ ਮਰ ਗਏ, ਜਾਂ ਲੜਾਈ ਛੱਬੀਆਂ ਬਣੀਆਂ ਹੋਣ, ਹੱਥ ਪੈਰ ਵੱਢੇ ਤੇ ਬੈਠੇ ਉਥੇ ਕਚਹਿਰੀਆਂ 'ਚ। ਪ੍ਰਭੂ ਯਿਸੂ ਕਹਿੰਦੇ, ਜੇ ਮੈਨੂੰ ਪਿਆਰ ਕਰਦੇ ਆ ਤੇ ਮੇਰੇ ਹੁਕਮਾਂ ਦੀ ਪਾਲਣਾ ਕਰੋਗੇ, ਤੁਹਾਡੇ ਅੰਦਰ ਸਹਿਣਸ਼ੀਲਤਾ ਹੋਏਗੀ, ਸਭ ਤੋਂ ਉੱਤਮ ਪਿਆਰ ਹੋਏਗਾ। ਕੁਝ ਵੀ ਹੋ ਜਾਏ ਮਸਲਾ, ਤੁਸੀਂ ਯਿਸੂ ਨੂੰ ਪਿਆਰ ਕਰਦੇ ਹੋਏ ਉਹਨੂੰ ਜਾਣ ਦਿਓਗੇ ਆਪਣੇ ਹੱਥਾਂ ਚੋਂ, ਲੜਾਈ ਨੂੰ ਜਾਣ ਦਿਓਗੇ ਨਹੀਂ। ਔਰ ਕਈ ਇਹਦੇ ਸਾਊ ਪੁੱਤ ਪਿਓ ਆ, ਉਹ ਘਰੇ ਹੀ ਡਾਂਗ ਤੇ ਡੇਰਾ ਰੱਖ ਰਹੇ ਆ, ਉਹਨਾਂ ਬਾਹਰ ਤਾਂ ਕਿਸੇ ਨਾਲ ਕੀ ਬਣਾਉਣੀ ਹੈ, ਉਹ ਘਰਦਿਆਂ ਨਾਲ ਹੀ ਨਹੀਂ ਬਣਾ ਰਹੇ, ਪਤੀ ਪਤਨੀ ਨਾਲ ਨਹੀਂ ਬਣ ਰਹੀ, ਸੱਸ ਸਹੁਰੇ ਨਾਲ ਨਹੀਂ ਬਣ ਰਹੀ, ਪਿਆਰ ਨਾਮ ਦਾ ਤਾਂ ਕੋਈ ਸ਼ਬਦ ਹੀ ਹੈ ਨਹੀਂ। ਤੇ ਜਦੋਂ ਦੁਆ ਕਰਨਗੇ ਉਦੋਂ ਜ਼ਮੀਨ ਅਸਮਾਨ ਇੱਕ ਕਰ ਦੇਣਗੇ।
ਬਦਲਾਵ ਕੋਈ ਜ਼ਿੰਦਗੀ 'ਚ ਨਹੀਂ। ਔਰ ਕਹਿਣਗੇ ਮੈਂ ਪੰਜਾਬ ਦੀ ਨਾਮੀ ਮਿਨਿਸਟਰੀ 'ਚ ਜਾਣਾ। ਤੇ ਜਦੋਂ ਘਰੇ ਜਾ ਕੇ ਦੇਖੀਏ, ਉਦੋਂ ਪਤਾ ਲੱਗਦਾ ਘਰ 'ਚ ਕੀ ਡਾਂਗ ਚੱਲਦੀ ਹੈ। ਇਹ ਮੈਂ ਗੱਲਾਂ ਬਾਤਾਂ ਹੀ ਨਹੀਂ ਕਰ ਰਿਹਾ, ਇਹ ਮੇਰਾ ਜ਼ਿੰਦਗੀ ਦਾ ਪ੍ਰੈਕਟੀਕਲ ਹੈ। ਪਹਿਲਾਂ ਆਪ ਸਾਰੀਆਂ ਚੀਜ਼ਾਂ ਤੇ ਕੰਟਰੋਲ ਕੀਤਾ, ਸਭ ਨੂੰ ਦੇਖਿਆ ਵੇਖਿਆ, ਵੱਡੇ ਵੱਡੇ ਆਪਣੇ ਆਪ ਨੂੰ ਪੈਗੰਬਰ ਕਹਿਣ ਵਾਲੇ, ਰੱਬ ਵਰਗੇ ਦਿਖਣ ਵਾਲੇ, ਕੁੱਤਿਆਂ ਬਿੱਲਿਆਂ ਨੂੰ ਤੇ ਪਿਆਰ ਕਰਦੇ ਆ ਤੇ ਵਲੰਟੀਅਰਾਂ ਨੂੰ ਡਾਂਗ ਟਪੱਲਾ ਕਰਦੇ ਆ। ਤੇ ਕਹਿੰਦੇ ਮੈਂ ਕਿਹਦਾ ਚੇਲਾ? ਮੇਰੇ ਕੋਲ ਹੀ ਹੈ ਯਿਸੂ, ਹੋਰ ਕਿਸੇ ਕੋਲ ਹੈ ਹੀ ਨਹੀਂ। ਪਰ ਪ੍ਰਭੂ ਕੀ ਕਹਿੰਦੇ ਕਿ ਜੇ ਮੇਰੇ ਸੱਚੀ ਮੁੱਚੀ ਪਿਆਰ ਕਰਨ ਵਾਲੇ ਮੇਰੇ ਬੱਚੇ ਆ ਤੇ ਮੇਰੇ ਹੁਕਮਾਂ ਦੀ ਕੀ ਕਰੋਗੇ? ਪਾਲਣਾ ਕਰੋਗੇ। ਅੰਦਰੋਂ ਆਪਣੇ ਜ਼ਹਿਰ ਕੱਢੋਗੇ। ਜ਼ਹਿਰ ਕਿਹੜਾ? ਕਿ ਇਹਨੇ ਮੈਨੂੰ ਆਹ ਕੀਤਾ ਸੀ, ਇਹਨੇ ਮੈਨੂੰ ਆਹ ਕੀਤਾ ਸੀ। ਰੋਜ਼ ਘਰ ਬੈਠ ਬੈਠ ਕੇ ਇੱਕੋ ਹੀ ਗੱਲ ਚੱਲਦੀ ਹੈ, ਫਲਾਣੇ ਨੇ ਆਪਣਾ ਆਹ ਵਿਗਾੜਤਾ, ਸੱਸ ਆਹ ਕਹਿੰਦੀ, ਅੱਜ ਮੈਨੂੰ ਦਰਾਣੀ ਨੇ ਆਹ ਕਹਿਤਾ, ਅੱਜ ਮੈਨੂੰ ਨਨਾਣ ਨੇ ਆਹ ਕਹਿਤਾ, ਅੱਜ ਮੈਨੂੰ ਬੀਬੀ ਕਹਿੰਦੀ ਸੀ ਆਹ ਲੂਣ ਜ਼ਿਆਦਾ ਪੈ ਗਿਆ, ਉਹਦੀ ਵਜ੍ਹਾ ਕਰਕੇ ਆਹ ਹੋ ਗਿਆ, ਆਹ ਹੋ ਗਿਆ। ਬਸ ਇੱਕੋ ਹੀ ਗੱਲ ਬਣੀ ਹੈ ਕਿ ਮੇਰੇ ਹੱਥ ਇੱਕ ਵਾਰੀ ਚਾਬੀਆਂ ਆ ਲੈਣ ਦੇ ਜਾਂ ਮੈਨੂੰ ਇੱਕ ਵਾਰੀ ਵੱਖਰੀ ਹੋ ਲੈਣ ਦੇ, ਫਿਰ ਦਿਖਾਉਂਗੀ ਮੈਂ ਕਿੱਦਾਂ ਰਹੀਦਾ। ਔਰ ਬੰਦੇ ਅੰਦਰ ਜ਼ਹਿਰ ਹੈ ਕਿ ਕੋਈ ਨਹੀਂ, ਕਿਤੇ ਮੌਕਾ ਮਿਲਣ ਦੇ। ਤੁਸੀਂ ਅੰਦਰ ਆਪਣੇ ਅੰਦਰ ਜ਼ਹਿਰ ਚੁੱਕੀ ਫਿਰਦੇ ਆ ਹਾਲੇ ਵੀ। 100-100 ਵਾਰੀ ਬਾਈਬਲ ਪੜ੍ਹ ਲਓ, ਕੁਛ ਨਹੀਂ ਬਣਨਾ। 100-100 ਰੋਜ਼ਾ ਰੱਖ ਲਓ, ਜੇ ਤੁਹਾਡੇ ਅੰਦਰ ਦੁਸ਼ਮਣੀਆਂ ਹਾਲੇ ਵੀ ਪਲ ਰਹੀਆਂ, ਤੁਹਾਡੇ ਅੰਦਰ ਈਰਖਾ ਹਾਲੇ ਵੀ ਪਲ ਰਿਹਾ, ਤੁਹਾਡੇ ਅੰਦਰ ਪਾਪ ਹਾਲੇ ਵੀ ਪਲ ਰਿਹਾ, ਪਤੀ ਪਤਨੀ ਨਾਲ ਬਣਦੀ ਨਹੀਂ, ਤੇ ਤੁਸੀਂ ਕੋਈ ਪਿਆਰ ਨਹੀਂ ਕਰਦੇ ਯਿਸੂ ਨੂੰ, ਸਿਰਫ ਤੁਸੀਂ ਆਪਣਾ ਮਸਲਾ ਹੱਲ ਕਰਾਉਣ ਆ ਰਹੇ ਹੋ। ਜੇ ਉਹਨੂੰ ਪਿਆਰ ਕਰਦੇ ਆ, ਉਹਨੇ ਤੁਹਾਡੇ ਮੇਰੇ ਨਾਲ ਐਵੇਂ ਹੀ ਪਿਆਰ ਕੀਤਾ? ਦੱਸੋ, ਪਿਆਰ ਦੀ ਡੈਫੀਨੇਸ਼ਨ ਕੀ ਹੈ? ਇਹ ਅੱਜ ਦੇ ਪਿਆਰ ਨਹੀਂ, ਕੁੜੀਆਂ ਮੁੰਡਿਆਂ ਵਾਲੇ ਛਲਾਰੂਆਂ ਵਾਲੇ ਪਿਆਰ ਨਹੀਂ। ਉਹ ਪਿਆਰ ਦੀ ਨਹੀਂ ਗੱਲ ਕਰਦਾ। ਉਹ ਪਿਆਰ ਨੂੰ ਤੇ ਇਹਨਾਂ ਨੇ ਐਦਾਂ ਬਣਾਤਾ, ਉਹ ਰੁਲਦਾ ਫਿਰਦਾ ਮੁੜ ਕੇ ਕਚਹਿਰੀਆਂ 'ਚ ਕੁੱਟ ਖਾਂਦੇ ਫਿਰਦੇ ਆ। ਉਹ ਪਿਆਰ ਦੀ ਨਹੀਂ ਗੱਲ ਕਰਦਾ, ਉਹ ਪਿਆਰ ਤੇ ਧੋਖਾ। 25-30 ਸਾਲ ਜਿਨ੍ਹਾਂ ਨੇ ਤੁਹਾਨੂੰ ਸੰਭਾਲਿਆ, 2 ਮਿੰਟ 'ਚ ਛੱਡ ਕੇ ਉਹ ਜਾਂਦੇ ਆ। ਉਹ ਪਿਆਰ ਦੀ ਨਹੀਂ ਗੱਲ ਕਰਦਾ ਮੈਂ, ਰੀਅਲ ਅਸਲੀ ਪਿਆਰ ਜਿਹੜਾ ਸ਼ੇਰੇ ਖੁਦਾ ਨੇ ਕੀਤਾ, ਉਹ ਕੁਰਬਾਨ ਹੋ ਗਿਆ ਤੁਹਾਡੇ ਮੇਰੇ ਬਦਲੇ। ਇਹਨੂੰ ਕਹਿੰਦੇ ਆ ਪਿਆਰ।
ਔਰ ਪਿਆਰ ਏਦਾਂ ਹੀ ਥੋੜੀ ਆ ਕਿ ਹੁਣ ਤੁਹਾਡਾ ਰਿਸ਼ਤੇਦਾਰ ਤੁਹਾਡੇ ਘਰ ਆਉਂਦਾ, ਉਹਦਾ ਪਿਆਰ ਕਿੱਥੋਂ ਦਿਖਦਾ? ਤੁਹਾਡੇ ਬੱਚੇ ਉਹਦੇ ਹੱਥਾਂ ਵੱਲ ਵੇਂਹਦੇ ਆ ਔਰ ਆ ਕੇ ਤੁਹਾਨੂੰ ਕਹਿੰਦੇ, "ਫੁੱਫੜ ਜੀ ਫੇਰ ਆਏ ਆ, ਪਰ ਚੀਜ਼ ਨਹੀਂ ਲਿਆਏ।" ਇਹ ਬੜਾ ਸੂਮ, ਇਹ ਨਹੀਂ ਲਿਆਉਂਦਾ। ਔਰ ਉਹ ਵੀ ਬੜਾ ਚਲਾਕ ਹੈ, ਅੱਗੋਂ ਕਹਿ ਦਿੰਦਾ, "ਉਹ ਮੈਂ ਕਿਤੇ ਹੋਰ ਚੱਲਿਆ ਸੀ ਤੇ ਮੈਂ ਕਿਹਾ ਚਲੋ ਮਿਲਦਾ ਜਾਵਾਂ।" ਉਹਨੂੰ ਪਤਾ ਕਿ ਇਹ ਕਿਹੜਾ ਲਿਆਉਂਦੇ ਆ ਕਦੇ। ਹੈਂ? ਖੂਹ ਦੀ ਆਵਾਜ਼ ਅੱਗੋਂ ਉਦਾਂ ਦੀ ਹੋਣੀ ਹੈ। ਪਰ ਪਰਮੇਸ਼ਰ ਨੇ ਕਿੱਦਾਂ ਦਾ ਪਿਆਰ ਕੀਤਾ? ਗੱਲਾਂ ਬਾਤਾਂ ਦਾ ਪਿਆਰ ਨਹੀਂ ਕੀਤਾ। ਉਹਨੇ ਜਾਨ ਦਿੱਤੀ, ਆਪਣਾ ਇਕਲੌਤਾ ਬੇਟਾ ਤੁਹਾਡੇ ਮੇਰੇ ਲਈ ਦਿੱਤਾ। ਉਹ ਬੇਟਾ ਪ੍ਰਭੂ ਯਿਸੂ ਕਹਿ ਰਿਹਾ, ਕਹਿੰਦੇ, ਜੇ ਹੁਣ ਤੁਸੀਂ ਮੈਨੂੰ ਪਿਆਰ ਕਰਦੇ ਆ ਤੇ ਮੇਰੇ ਹੁਕਮਾਂ ਤੇ ਚੱਲੋਗੇ। ਹੁਕਮਾਂ, ਉਹ ਹਦਾਇਤਾਂ ਪਿਆਰਿਓ ਜਿਹੜੀਆਂ ਤੁਹਾਨੂੰ ਕਹੀਆਂ ਜਾ ਰਹੀਆਂ ਕਿ ਆਪਣੇ ਅੰਦਰੋਂ ਦੁਸ਼ਮਣੀਆਂ ਛੱਡ ਦਿਓ। Maha abhishek ਤੁਹਾਨੂੰ ਇੱਕ ਵਾਰੀ ਮੌਕਾ ਦੇ ਰਿਹਾ ਹੈ ਕਿ ਆਪਣਾ ਜੀਵਨ ਸੁਧਾਰ ਲਓ, ਗਾਲਾਂ ਗੰਦੀਆਂ ਕੱਢਣੀਆਂ ਬੰਦ ਕਰ ਦਿਓ, ਆਪਣੇ ਪਤੀ ਨਾਲ ਝਗੜਾ ਲੜਨਾ ਬੰਦ ਕਰ ਦਿਓ। ਉਹ ਕਿਹੋ ਜਿਹਾ ਵੀ ਹੈ, ਉਹਨੂੰ ਪਰਮੇਸ਼ਰ ਦੇ ਹੱਥ 'ਚ ਦਿਓ, ਉਹਨੂੰ ਸੁਧਾਰ ਦੇਣਾ। ਤੁਸੀਂ ਸੁਣੀ ਅੱਜ ਗਵਾਹੀ? ਉਹ ਬੀਬੀ ਇੱਕੋ ਹੀ ਗੱਲ ਆ ਕੇ ਮੈਨੂੰ ਕਹਿੰਦੀ, "ਮੇਰਾ ਪਤੀ ਆ, ਮੇਰਾ ਪਤੀ ਉਹ।" ਮੈਂ ਕਿਹਾ, ਤੂੰ ਕੁਛ ਵੀ ਨਾ ਕਹਿ ਉਹਨੂੰ, ਸਵਰਗਦੂਤਾਂ ਨੂੰ ਮੌਕਾ ਦੇ, ਜਿਹੜੀ ਜਗ੍ਹਾ ਤੇ ਆਈ ਹੈ। ਜੇ ਆ ਕੇ ਇੱਥੇ ਵੀ ਤੁਸੀਂ ਉਹੀ ਕੰਮ ਕਰੀ ਜਾਣਾ, ਪ੍ਰਭੂ ਦਾ ਬਦਨ ਖਾ ਕੇ, ਉਹਦਾ ਲਹੂ ਪੀ ਕੇ ਵੀ ਉਹਦਾ ਪ੍ਰੇਮ ਤੁਹਾਡੇ ਅੰਦਰ ਨਹੀਂ ਆਉਂਦਾ, ਕਿਸੇ ਰੋਂਦੇ ਨੂੰ ਕਦੀ ਹਸਾਇਆ ਨਹੀਂ, ਡਿੱਗੇ ਨੂੰ ਕਿਸੇ ਨੂੰ ਕਦੀ ਉਠਾਇਆ ਨਹੀਂ, ਕਿਸੇ ਨਸ਼ਾ ਕਰਨ ਵਾਲੇ ਦੇ ਬੱਚੇ ਲਈ ਕਦੀ ਪ੍ਰੇਅਰ ਨਹੀਂ ਕੀਤੀ, ਉਹਦੇ ਲਈ ਕੋਸ਼ਿਸ਼ ਨਹੀਂ ਕੀਤੀ ਉਹਨੂੰ ਲਿਆਂਦਾ ਜਾਵੇ। ਬਸ ਜੋ ਸਾਰਾ ਪਿੰਡ ਬੋਲਦਾ ਉਹੀ ਬੋਲੀ ਜਾਂਦੇ ਆ, ਮਸੀਹ ਵੀ ਵਿੱਚ ਹੀ, ਹਾਂ, ਬੜਾ ਕਰਨ ਲੱਗ ਗਿਆ ਇਹ, ਹੁਣ ਚੋਰੀਆਂ ਕਰਨ ਲੱਗ ਗਿਆ। ਨਹੀਂ, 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 ਇਹ ਜਿੱਦਣ ਇਹਦੀ ਨਾੜ ਚ ਲੱਗ ਗਿਆ, ਇਹਨੇ ਮਰ ਜਾਣਾ, ਇਹ ਨਹੀਂ ਹਟ ਸਕਦਾ। ਨਾ, ਇੱਕੋ ਹੀ ਗੱਲ ਹੈ ਸਾਰੇ ਪਿੰਡ ਦੇ ਮੂੰਹ 'ਚ, ਮਸੀਹੀਆਂ ਦੇ ਵੀ। ਉਹ ਕੋਈ ਨਹੀਂ ਬੋਲਦਾ, ਓਏ ਲੈ ਚਲੋ ਇਹਨੂੰ ਮਹਾ ਸਾਮਰਥ ਚ ਬੰਨ੍ਹ ਕੇ ਲੈ ਚਲੋ, ਹਸਪੀਟਲ ਵੀ ਲਿਜਾਣੇ ਆ, ਇੱਥੇ ਪ੍ਰੇਅਰ ਕਰਾਵਾਂਗੇ, ਸ਼ਾਇਦ ਪਰਮੇਸ਼ਰ ਦਇਆ ਕਰ ਦੇਣ। ਔਰ ਤੁਸੀਂ ਦੇਖਿਆ ਆਪਾਂ ਕਿੰਨੇ ਲੋਕਾਂ ਨੇ ਛੁਟਕਾਰਾ ਪਾਇਆ। ਉਹ 3,60,000 ਰੁਪਏ ਦੀਆਂ ਮੈਨੂੰ ਲੱਗਦਾ ਸਾਲ 'ਚ ਕਿ ਪਤਾ ਨਹੀਂ ਕਿੰਨਾ, ਉਹ ਦੱਸ ਰਿਹਾ ਸੀ ਮੈਨੂੰ, ਸਿਗਰਟ ਪੀ ਜਾਂਦਾ ਸੀ, 5-5 ਮਿੰਟ ਬਾਅਦ ਉਹਨੂੰ ਤਲਬ ਲੱਗਦੀ ਸੀ ਤੇ ਪੀਂਦਾ ਵੀ ਵਧੀਆ ਸੀ, ਐ ਨਹੀਂ ਕਿ ਮਿੱਟੀ ਜਿਹੀ ਪੀਤੀ ਜਾਂਦਾ ਸੀ, ਅਫਸਰੀ ਬੰਦਾ ਪੀਂਦਾ ਸੀ ਵਧੀਆ।
ਪਰ ਮਹਾ ਸਾਮਰਥ ਦੇ ਵਿੱਚ ਪਹਿਲੇ ਸੰਡੇ ਕੁਝ ਨਹੀਂ ਹੋਇਆ, ਦੂਸਰੇ ਸੰਡੇ ਕੁਝ ਨਹੀਂ ਹੋਇਆ, ਤੀਸਰੇ ਸੰਡੇ ਕੁਝ ਨਹੀਂ ਹੋਇਆ। ਇਹ ਸੰਡੇ ਗਿਣਿਆ ਨਹੀਂ ਕੁਝ ਹੋਣਾ, ਯਿਸੂ ਨੂੰ ਪਿਆਰ ਕਰਿਆ ਕੁਝ ਹੋਣਾ ਹੈ। ਜੇ ਉਹਦਾ ਪਿਆਰ ਤੁਹਾਡੇ ਅੰਦਰ ਹੈ, ਉਹਨੂੰ ਪਿਆਰ ਕਰਦੇ ਆ, ਤੇ ਸੰਡੇ ਮੰਡੇ ਸਭ ਭੁੱਲ ਜਾਓ, ਕੁਝ ਨਹੀਂ ਹੋਣਾ। ਐਤਵਾਰ 11 ਵਜੇ ਚੌਂਕੜਾ ਮਾਰ ਕੇ ਬਹਿਣਾ ਹੈ, ਘਰ ਰਾਤ ਨੂੰ 12 ਵਜੇ ਉੱਠ ਕੇ ਬਹਿਣਾ, ਉਹਦੇ ਨਾਲ ਪਿਆਰ ਹੈ। ਉਹਨੂੰ ਕਹਿਣਾ ਹੈ ਕਿ ਮੈਂ ਤੈਨੂੰ ਪਿਆਰ ਕਰਦਾ, ਤੇਰੀਆਂ ਹਦਾਇਤਾਂ ਚ ਹੁਣ ਬਣਿਆ ਤੇ ਮੇਰਾ ਮਸਲਾ ਹੱਲ ਕਰ ਦੇ। ਦੇਖਿਓ ਕਿਵੇਂ ਉੱਡਿਆ ਆਉਂਦਾ ਉਹ, ਕਿਵੇਂ ਦੱਸ ਤੇਰੇ ਲਈ ਕੀ ਕਰਾਂ। ਪਰ ਜੇ ਧਿਆਨ ਹੀ ਇਕੱਲਾ ਇਸੇ ਤੇ ਹੈ ਕਿ ਮੇਰਾ ਪਤੀ ਸੁਧਰ ਜੇ, ਮੇਰਾ ਪਤੀ ਸੁਧਰ ਜੇ, ਮੇਰੀ ਪਤਨੀ ਸੁਧਰ ਜੇ, ਮੇਰਾ ਆਹ ਹੋ ਜੇ, ਆਹ ਹੋ ਜੇ, ਓਨਾ ਹੀ ਲੰਬਾ ਹੁੰਦਾ ਜਾਂਦਾ ਕੰਮ। ਪਰ ਜੇ ਪਿਆਰ ਪਰਮੇਸ਼ਰ ਨੂੰ ਦਿਖਾਉਣੇ ਆਪਣਾ ਹਦਾਇਤਾਂ ਦੇ ਅੰਦਰ ਰਹਿ ਕੇ, ਤੇ ਤੁਸੀਂ ਇੱਥੇ ਹੀ ਵੱਡੀਆਂ ਗਵਾਹੀਆਂ, ਵੱਡੀਆਂ ਚੰਗਾਈਆਂ ਪਾ ਲੈਣੀਆਂ। ਪ੍ਰਭੂ ਕਹਿੰਦਾ ਜਿਹੜਾ ਮੈਨੂੰ ਪਿਆਰ ਕਰਦਾ ਉਹ ਮੇਰੇ ਹੁਕਮਾਂ ਦੀ ਪਾਲਣਾ ਕਰੇਗਾ। ਤੇ ਜੇ ਇਹਦਾ 14 ਵਚਨ ਪੜ੍ਹਦੇ ਆ ਤੇ ਕੀ ਲਿਖਿਆ ਹੈ?
ਜੇਕਰ ਤੁਸੀਂ ਮੇਰੇ ਨਾਮ ਉੱਤੇ ਕੁਝ ਮੰਗੋਗੇ, ਮੈਂ ਉਹ ਦੇਵਾਂਗਾ।
ਹਾਂ, ਹਾਲੇਲੂਇਆ।
ਹਾਲੇਲੂਇਆ।
ਕੀ ਹੋਏਗਾ ਫਿਰ ਜਦੋਂ ਉਹਦੇ ਨਾਲ ਪਿਆਰ ਕਰੋਗੇ? ਪਿਆਰ ਕਿੱਦਾਂ ਕਰੋਗੇ? ਜਦੋਂ ਟੈਸਟ ਹੋਇਆ ਉਦੋਂ ਫੇਲ ਹੋ ਜਾਓਗੇ ਤੇ ਕੀ ਕਾਹਦਾ ਪਿਆਰ ਹੈ? ਟੈਸਟ ਕੀ ਹੈ? ਕਿਸੇ ਨੇ ਤੁਹਾਨੂੰ ਵੱਧ ਪੈਸੇ ਦੇਤੇ ਤੇ ਤੁਸੀਂ ਚੁੱਪ ਕਰਕੇ ਗਿਣ ਕੇ ਜੇਬ 'ਚ ਪਾ ਰਹੇ, ਇਹ ਰੱਬ ਨੇ ਹੀ ਦਿੱਤੇ, ਕਹਿੰਦੇ ਬੜੀ ਲੋੜ ਸੀ। ਕੀ ਹੋਇਆ ਹੈ? ਇਹ ਕਿਹਨੇ ਦਿੱਤੇ? ਨਾ ਨਾ ਨਾ, ਇਹ ਸ਼ੈਤਾਨ ਦੇ ਰਿਹਾ ਤੁਹਾਨੂੰ ਬਿਸਕਟ। ਕਿਸੇ ਦਾ ਕੁਝ ਚੀਜ਼ ਤੁਹਾਡੇ ਕੋਲ ਆ ਗਈ ਹੈ, ਤੁਸੀਂ ਬੇਈਮਾਨ ਨਹੀਂ ਹੋ ਰਹੇ ਉਹਦੇ ਉੱਪਰ, ਤੁਹਾਡਾ ਟੈਸਟ ਹੋ ਰਿਹਾ। ਜਿੱਦਾਂ ਪ੍ਰਭੂ ਯਿਸੂ ਦਾ ਹੋਇਆ 40 ਰੋਜ਼ੇ ਰੱਖਣ ਤੋਂ ਬਾਅਦ। ਟੈਸਟ ਕੀ ਸੀ? ਕਿ ਪੇਟ ਭੁੱਖਾ ਹੈ, ਰੋਟੀ ਦੀ ਲੋੜ ਹੈ। ਰੋਟੀ ਕੀ, ਜੋ ਮਰਜ਼ੀ ਮਿਲ ਜਾਏ ਭੁੱਖੇ ਬੰਦੇ ਨੂੰ। ਉਹ ਕਿਸੇ ਨੇ ਕਹਿੰਦੇ ਸਾਰੀ ਰਾਤ ਬਾਤ ਪਾਈ, ਸਵੇਰੇ ਉਹਨੂੰ ਪੁੱਛਿਆ ਕੀ? ਕਹਿੰਦਾ ਰੋਟੀ। ਇਹਨੂੰ ਕਹਿੰਦੇ ਭੁੱਖ। ਇੰਨੀ ਕੁ ਕਿ 40 ਦਿਨਾਂ ਤੋਂ ਕੁਝ ਖਾਧਾ ਪੀਤਾ ਨਹੀਂ, ਭੁੱਖ ਲੱਗੀ ਹੋਈ ਹੈ, ਹਾਲਾਤ ਇਦਾਂ ਦੇ ਆ ਕਿ ਰੋਟੀ ਚਾਹੀਦੀ ਹੈ। ਤੇ ਤੁਹਾਨੂੰ ਕੀ ਲੱਗਦਾ ਪ੍ਰਭੂ ਯਿਸੂ ਜੀ ਦਾ ਟੈਸਟ ਨਹੀਂ ਹੋਇਆ? ਉਹਨਾਂ ਦੇ ਰੋਜ਼ ਟੈਸਟ ਹੁੰਦੇ ਸੀ, ਰੋਜ਼ ਰੋਜ਼ ਰੋਜ਼। ਔਰ ਇਹ ਵੱਡਾ ਟੈਸਟ ਸੀ ਕਿ ਹੁਣ ਭੁੱਖ ਲੱਗੀ ਹੈ। ਸ਼ੈਤਾਨ ਨੇ ਸੋਚਿਆ ਲੈ ਬਈ ਹੁਣ ਮੌਕਾ ਬਣਿਆ ਹੀ।
ਅੱਜ ਇਹਨੇ ਫੇਲ ਹੋਣਾ ਹੀ ਹੋਣਾ। ਜਿਵੇਂ ਕਈ ਵਾਰੀ ਤੁਹਾਨੂੰ ਚੈੱਕ ਕਰਦਾ ਉਹ, ਪਹਿਲਾਂ ਪੈਸੇ ਵਾਧੂ ਰਹਿਣਗੇ, ਪਤਾ ਹੁਣ ਐਤਵਾਰ ਆਉਣ ਵਾਲਾ, ਸ਼ਨੀਵਾਰ ਖਾਲੀ, ਔਰ ਵੇਖਣਗੇ ਹੈ ਕਿਰਾਇਆ ਵੀ ਹੈ ਨਹੀਂ। ਪਰ ਮੈਂ ਦੱਸਦਾ ਹੁੰਨਾ ਕਿ ਜਦੋਂ ਵਿਆਹ ਸ਼ਾਦੀ ਛੁਹਾਰਾ ਆਉਂਦਾ ਹੈ, ਉਦੋਂ ਕਿੱਥੋਂ ਆਉਂਦੇ ਆ? ਉਦੋਂ ਤੇ ਕਹਿੰਦੇ, ਨਹੀਂ ਨਹੀਂ, ਮੈਨੂੰ ਜੋ ਮਰਜ਼ੀ ਠੱਗਣਾ ਪਵੇ, ਆਪਾਂ ਪਹੁੰਚਾਂਗੇ, ਘਰ ਵਾਲੀ ਨੂੰ ਕਹਿੰਦੇ ਆ। ਪਰ ਜਦੋਂ ਰੱਬ ਦੀ ਵਾਰੀ ਆਵੇ, ਉਦੋਂ ਸਾਰੇ ਜਣੇ ਕਹਿਣ ਲੱਗ ਪੈਂਦੇ। ਘਰ ਦੇ ਕਹਿਣ ਵੀ ਤੂੰ ਮੰਗ ਕੇ ਲਿਆ, ਉਹਨਾਂ ਦੇ ਗਲ ਪੈਗਾ, ਮੈਂ ਕਿੱਥੋਂ ਮੰਗ ਲਿਆਵਾਂ? ਪਰ ਪਹਿਲਾਂ ਕਿਉਂ ਨਹੀਂ ਤਿਆਰੀ ਕੀਤੀ? ਕਿਉਂਕਿ ਪਿਆਰ ਹੀ ਹੈ ਨਹੀਂ। ਪ੍ਰਭੂ ਯਿਸੂ ਜੀ ਦੇ ਕੋਲ ਆਇਆ ਸ਼ੈਤਾਨ ਟੌਰਾਂ ਨਾਲ, ਉਹਨੂੰ ਪਤਾ ਸੀ ਅੱਜ ਹੁਣ ਆ ਗਿਆ ਕਾਬੂ, ਅੱਜ ਨਹੀਂ ਇਹਨੇ ਨਿਕਲਣਾ, ਅੱਜ ਫੇਲ। ਔਰ ਆ ਕੇ ਕਹਿੰਦਾ, ਹਾਂ, ਲੱਗੀ ਭੁੱਖ? 40 ਦਿਨ ਹੋ ਗਏ ਤੈਨੂੰ, ਤੇਰਾ ਬਾਪ ਨਹੀਂ ਆਇਆ ਵੇਲਾ ਰੋਟੀ ਲੈ ਕੇ ਤੇ ਮੈਂ ਆ ਗਿਆ ਈ। ਜਿਹਦੇ ਲਈ ਤੂੰ ਰੋਜ਼ੇ ਰੱਖੇ, ਉਹ ਨਹੀਂ ਆਇਆ, ਮੈਂ ਆ ਗਿਆ ਤੇਰੇ ਕੋਲ ਰੋਟੀ ਲੈ ਕੇ। ਬਸ ਮੈਨੂੰ ਪਤਾ ਹੈ ਹੁਣ ਆ ਪੱਥਰ ਹੈ, ਇਹਨੂੰ ਕਹਿ ਤੂੰ ਰੋਟੀਆਂ ਬਣ ਜਾਣ, ਕਿਉਂਕਿ ਤੂੰ ਬਾਪ ਦਾ ਬੇਟਾ ਹੈ, ਤੂੰ ਕਹਿਣਾ ਹੈ ਬਣ ਜਾਣੀਆਂ। ਟੈਸਟ ਲੈਣ ਆਇਆ ਔਰ ਟੈਸਟ ਚੋਂ ਨਿਕਲਣਾ ਬਹੁਤ ਮੁਸ਼ਕਿਲ ਸੀ। ਇਹ ਮਜਬੂਰੀ ਸੀ ਕਿ ਹਾਂ, ਭੁੱਖ ਲੱਗੀ ਹੈ। ਜਿਵੇਂ ਅੱਜ ਕਈਆਂ ਨੂੰ ਪਾਪ ਕਰਨ ਦਾ ਮੌਕਾ ਮਿਲੇ, ਉਹ ਪਾਪ ਕਰਨ ਦਾ ਮੌਕਾ ਛੱਡਦੇ ਨਹੀਂ। ਗੰਦਾ ਵੇਖਣ ਦਾ ਮੌਕਾ ਮਿਲੇ, ਉਹ ਛੱਡਦੇ ਨਹੀਂ। ਗੰਦਾ ਬੋਲਣ ਦਾ ਮੌਕਾ ਮਿਲੇ, ਉਹ ਛੱਡਦੇ ਨਹੀਂ। ਗੰਦਾ ਵੇਖਣ ਦਾ ਮੌਕਾ ਮਿਲੇ, ਉਹ ਛੱਡਦੇ ਨਹੀਂ। ਉਹ ਟੈਸਟ ਚੋਂ ਫੇਲ ਹੋ ਕੇ ਬੈਠੇ।